ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ 12 ਸਾਲ ਦਾ ਬੱਚਾ ਕਰਮ ਸਿੰਘ ਸਿੰਘ ਸ਼ਟ ਏਰੀਆ ਦੇ ਰਹਿਣ ਵਾਲਾ ਉਹ ਗੁੰਮ ਹੋ ਗਿਆ। ਇਹ ਗਰੰਟੀਕ ਨੂੰ ਪਰ ਟਿਊਸ਼ਨ ਪੜਨ ਗਿਆ ਸੀ 6 ਵਜੇ ਤੇ 8 8:30 ਨਾ ਪਤਾ ਕੀਤਾ ਤੇ ਟਿਊਸ਼ਨ ਸੈਂਟਰ ਤੇ ਨਹੀਂ ਪਹੁੰਚਿਆ। ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਪਤਾ ਲੱਗਾ ਕਿ ਲੜਕਾ ਜਦੋਂ ਘਰੋਂ ਗਿਆ 10000 ਰੁਪਏ ਕਰੀਬ ਲੈ ਕੇ ਗਿਆ ਵਾ। ਆਪਣੇ ਇੱਕ ਦੋਸਤ ਅੰਛ ਨੂੰ ਮਿਲ ਕੇ ਗਿਆ ਜਾਣ ਲੱਗਿਆਂ ਨੂੰ ਕਹਿ ਕੇ ਗਿਆ ਕਿ ਮੈਂ ਦਰਬਾਰ ਸਾਹਿਬ ਚੱਲਿਆ ਅੱਧੇ ਦਰਬਾਰ ਸਾਹਿਬ ਜਾਣ ਤੋਂ ਬਾਅਦ ਤੇ ਹੋਲੀ ਖੇਡਣ ਤੋਂ ਬਾਅਦ ਮੈਂ ਵਾਪਸ ਆਵਾਂਗਾ ਪੀਸੀਟੀ ਉਪਰ ਦੇਖ ਰਹੇ ਆ ਜਲਦੀ ਹੀ ਬੱਚੇ ਨੂੰ ਟਰੇਸ ਕਰਕੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ ਜਾਊਗਾ ਬੱਚਾ ਆਪਣੇ ਆਪ ਘਰੋਂ ਗਿਆ ਪੈਸੇ ਲੈ ਕੇ ਗਿਆ ਕਿਸੇ ਨੇ ਉਸਨੂੰ ਕੋਕ ਕਿਡਨੈਪ ਨਹੀਂ ਕੀਤਾ ਕੋਈ ਝਲ ਨਹੀਂ ਆ ਪਰ ਫਿਰ ਵੀ ਅਸੀਂ ਮੁਕੱਦਮਾ ਦਰਜ ਕਰਕੇ ਬੜੀ ਗੰਭੀਰਤਾ ਨਾਲ ਜਿਹੜਾ ਬੱਚੇ ਦੀ ਭਾਲ ਕਰ ਰਹੇ ਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ 12 ਸਾਲ ਦਾ ਬੱਚਾ ਹਰਸਿੰਦਰ ਸਿੰਘ ਛਾਟ ਏਰੀਆ ਦੇ ਰਹਿਣ ਵਾਲਾ ਉਹ ਗੁੰਮ ਹੋ ਗਿਆ ਇਸ ਬੰਦ ਚ ਮੈਂ ਦੱਸਣਾ ਚਾਹੁੰਦਾ ਇਹ ਜੰਗਬਹਾਦਰ ਸਿੰਘ son of ਜਗਿੰਦਰ ਸਿੰਘ ਵਾਸੀ ਭਾਗੋਬਿੰਦਰ ਨੂੰ ਛਾਟਾ ਦੇ ਰਹਿਣ ਵਾਲੇ ਨੇ ਇਹਨਾਂ ਦਾ ਬੇਟਾ ਹਰਸਿੰਦਰ ਸਿੰਘ ਜੋ 12-13 ਸਾਲ ਦੀ ਉਮਰ ਹੈ 6ਵੀਂ ਕਲਾਸ ਵਿੱਚ ਪੜਦਾ ਤੇ 11 ਤਰੀਕ ਨੂੰ ਕਨਟਿਊਸ਼ਨ ਪੜਨ ਗਿਆ ਸੀ 6 ਵਜੇ ਤੇ 8:30 'ਤੇ ਨਾ ਪਤਾ ਕੀਤਾ ਟਿਊਸ਼ਨ ਖੰਡਰ ਤੇ ਨਹੀਂ ਪਹੁੰਚਿਆ ਉਸ ਤੋਂ ਬਾਅਦ ਘਰ ਨਹੀਂ ਸੀ ਆਇਆ ਇਸ ਬੰਦ ਜਿਹੜਾ ਵਾ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਪਤਾ ਲੱਗਾ ਕਿ ਲੜਕਾ ਜਿਹੜਾ ਘਰੋਂ ਗਿਆ ਹੈ 10000 ਰੁਪਏ ਕਰੀਬ ਲੈ ਕੇ ਗਿਆ ਵਾ ਤੇ ਆਪਣੇ ਇੱਕ ਦੋਸਤ ਅੰਸ਼ ਨੂੰ ਮਿਲ ਕੇ ਗਿਆ ਤੇ ਜਾਣ ਲੱਗਿਆਂ ਨੂੰ ਕਹਿ ਕੇ ਗਿਆ ਕਿ ਮੈਂ ਦਰਬਾਰ ਸਾਹਿਬ ਚੱਲਿਆਂ ਅਤੇ ਦਰਬਾਰ ਸਾਹਿਬ ਜਾਣ ਤੋਂ ਬਾਅਦ ਤੇ ਹੋਲੀ ਖੇਡਣ ਤੋਂ ਬਾਅਦ ਮੈਂ ਵਾਪਸ ਆਵਾਂਗਾ ਫਿਰ ਵੀ ਇਸ ਬੰਦ ਤੇ ਅਸੀਂ ਜੰਗਭਾਦਰ ਜਿਹੜਾ ਲੜਕੇ ਦਾ ਪਿਤਾ ਉਹਨਾਂ ਦੇ ਬਿਆਨ ਤੇ ਐਫ ਆਈ ਆਰ ਨੰਬਰ ਸੀਆਲੀ ਮੇਤੀ 13 325 ਅੰਡਰ ਸੈਕਸ਼ਨ ਐਕਸੋਸਟਾਈ ਪੰਜ ਬੀਐਨਐਸ थाना ਛਟਾ ਦਰਜ ਕੀਤੀ ਅਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਅਤੇ ਆਪਣੇ ਸਪੈਸ਼ਲ ਟੀਮਾਂ ਜਿਹੜੀਆਂ ਵਾ ਦਰਵਾਸਰ ਸਾਹਿਬ ਦੇ ਆਸ-ਪਾਸੇ ਤੋਂ ਹੋਰ ਜਿਹੜੀਆਂ ਇਹੋ ਜਿਹੀ ਜਗ੍ਹਾ ਜਿਵੇਂ ਰੇਲਵੇ ਸਟੇਸ਼ਨ ਬੱਸ ਸਟੈਂਡ ਇਹ ਲਗਾ ਦਿੱਤੀਆਂ ਗਈਆਂ ਨੇ ਸੀਸੀਟੀਵੀ ਫੁਟੇਜ ਦੇਖ ਰਹੇ ਹਾਂ ਜਲਦੀ ਹੀ ਬੱਚੇ ਨੂੰ ਟ੍ਰੇਸ ਕਰਕੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ ਜਾਊਗਾ ਇਹਦੇ ਵਿੱਚ ਹੁਣ ਤੱਕ ਜੋ ਸਾਹਮਣੇ ਆਇਆ ਕਿ ਬੱਚਾ ਆਪਣੇ ਆਪ ਘਰੋਂ ਗਿਆ ਪੈਸੇ ਲੈ ਕੇ ਗਿਆ ਕਿਸੇ ਨੇ ਉਸ ਨੂੰ ਕੋ ਕਿਡਨੈਪ ਨਹੀਂ ਕੀਤਾ ਕੋਹੋ ਜੀ ਗੱਲ ਨਹੀਂ ਆ ਪਰ ਫਿਰ ਵੀ ਅਸੀਂ ਮਕਦਮਾ ਦਰਜ ਕਰਕੇ ਬੜੀ ਨਵੇਦਾਂ ਨਾਲ ਜਿਹੜਾ ਬੱਚੇ ਦੀ ਭਾਲ ਕਰ ਰਹੇ ਆ ਤੇ ਜਲਦੀ ਬੱਚੇ ਨੂੰ ਡਿਸਚ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਜਾਊਗਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ 12 ਸਾਲ ਦਾ ਬੱਚਾ ਕਰਸਨਰ ਸਿੰਘ ਸ਼ਟ ਏਰੀਆ ਦੇ ਰਹਿਣ ਵਾਲਾ ਉਹ ਗੁੰਮ ਹੋ ਗਿਆ। ਇਸ ਬੰਦ ਚ ਮੈਂ ਦੱਸਣਾ ਚਾਹੁੰਦਾ ਇਹ ਜੰਗਬਹਾਦਰ ਸਿੰਘ ਸੰਨਵ ਜਗਿੰਦਰ ਸਿੰਘ ਵਾਸੀ ਭਰਗੋਬਿੰਦਰ ਵਿਨੂ ਛਾਟਾ ਦੇ ਰਹਿਣ ਵਾਲੇ ਨੇ ਇਹਨਾਂ ਦਾ ਬੇਟਾ ਹਰਸ਼ਮਿਲ ਸਿੰਘ ਜੋ 12 13 ਸਾਲ ਦੀ ਉਮਰ ਹੈ 6ਵੀਂ ਕਲਾਸ ਵਿੱਚ ਪੜਦਾ ਤੇ 11 ਤਰੀਕ ਨੂੰ ਕਨਸਟਿਊਸ਼ਨ ਪੜਨ ਗਿਆ ਸੀ 6 ਵਜੇ ਤੇ 8 8:30 'ਨਾਂ ਪਤਾ ਕੀਤਾ ਕਿ ਟਿਊਸ਼ਨ ਸੈਂਟਰ ਤੇ ਨਹੀਂ ਪਹੁੰਚਿਆ ਉਸ ਤੋਂ ਬਾਅਦ ਘਰ ਨਹੀਂ ਸੀ ਆਇਆ ਇਸ ਬੰਦ ਜਿਹੜਾ ਵਾ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਪਤਾ ਲੱਗਾ ਕਿ ਲੜਕਾ ਜਦੋਂ ਘਰੋਂ ਗਿਆ ਹੈ 10000 ਰੁਪਏ ਕਰੀਬ ਲੈ ਕੇ ਗਿਆ ਵਾ ਤੇ ਆਪਣੇ ਇੱਕ دوست ਅੰਸ਼ ਨੂੰ ਮਿਲ ਕੇ ਗਿਆ ਤੇ ਜਾਣ ਲੱਗਿਆਂ ਨੂੰ ਕਹਿ ਕੇ ਗਿਆ ਕਿ ਮੈਂ ਦਰਬਾਰ ਸਾਹਿਬ ਚੱਲਿਆਂ ਅਤੇ ਦਰਬਾਰ ਸਾਹਿਬ ਜਾਣ ਤੋਂ ਬਾਅਦ ਤੇ ਹੋਲੀ ਖੇਡਣ ਤੋਂ ਬਾਅਦ ਮੈਂ ਵਾਪਸ ਆਵਾਂਗਾ ਫਿਰ ਵੀ ਇਸ ਬੰਦੇ ਅਸੀਂ ਜੰਗ ਭਾਦਰ ਰਜਾ ਲੜਕੇ ਦਾ ਪਿਤਾ ਉਹਨਾਂ ਦੇ ਜਾਣ ਤੇ ਐਫ ਆਈ ਆਰ ਨੰਬਰ 46 ਮਿਤੀ 13 325 ਅੰਡਰ ਸੈਕਸ਼ਨ 302 ਪੰਜਾਬ ਬੀ ਐਨ ਐਸ थाना ਸ਼ਟਾ ਦਰਜ ਕੀਤੀ ਅਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਅਤੇ ਆਪਣੇ ਸਪੈਸ਼ਲ ਟੀਮਾਂ ਜਿਹੜੀਆਂ ਵਾ ਅ ਦਰਵਾਜ਼ਾ ਸਾਹਿਬ ਦੇ ਆਸ-ਪਾਸੇ ਤੇ ਹੋਰ ਜਿਹੜੀਆਂ ਇਹੋ ਜਿਹੀ ਜਗ੍ਹਾ ਜਿਵੇਂ ਰੇਲਵੇ ਸਟੇਸ਼ਨ ਬੱਸ ਸਟੈਂਡ ਇੱਥੇ ਲਗਾ ਦਿੱਤੀਆਂ ਗਈਆਂ ਨੇ ਸੀਸੀਟੀਵੀ ਫੁਟੇਜ ਦੇਖ ਰਹੇ ਆ ਜਲਦੀ ਹੀ ਬੱਚੇ ਨੂੰ ਟ੍ਰੇਸ ਕਰਕੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ ਜਾਊਗਾ ਇਹਦੇ ਵਿੱਚ ਹੁਣ ਤੱਕ ਜੋ ਸਾਹਮਣੇ ਆਇਆ ਕਿ ਬੱਚਾ ਆਪਣੇ ਆਪ ਘਰੋਂ ਗਿਆ ਪੈਸੇ ਲੈ ਕੇ ਗਿਆ ਕਿਸੇ ਨੇ ਉਸ ਨੂੰ ਕੋ ਕਿਡਨੈਪ ਨਹੀਂ ਕੀਤਾ ਕੋਹੋ ਜਿਹੀ ਗੱਲ ਨਹੀਂ ਆ ਪਰ ਫਿਰ ਵੀ ਅਸੀਂ ਮੁਕੱਦਮਾ ਦਰਜ ਕਰਕੇ ਬੜੀ ਗੰਭੀਰਤਾ ਨਾਲ ਜਿਹੜਾ ਬੱਚੇ ਦੀ ਭਾਲ ਕਰ ਰਹੇ ਆ ਤੇ ਜਲਦੀ ਬੱਚੇ ਨੂੰ ਟ੍ਰੇਸ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਜਾਊਗਾ